ਲਓ ਜੀ, ਆਹ ਬਾਈ ਲਿਆਂਦਾ ਕੱਢ ਕੇ ਗੰਨਾ ਵਿੱਚ। ਹੈਂ?
ਟਰੇਲੇ ਨਾਲ ਲਾ ਕੇ ਦੇਖ ਵੀ ਕਿਆ ਫੁੱਟ ਆ, 15 ਫੁੱਟ।
ਲੈ, ਖੜੀ ਦਾ ਮਾੜਾ ਜਿਹਾ ਨਾਮ ਦੇਖ ਤਾਂ ਕਿੱਥੇ ਖੜਾ, ਲੈ।
ਹੈਂ?
ਬੱਲੇ ਵਾਲਾ ਹੀ ਕੰਮ ਹੋਇਆ ਵਾ।
ਸਤਿ ਸ਼੍ਰੀ ਅਕਾਲ ਜੀ।
ਗਿੰਦਰ ਬੁਲਾ ਪੁੱਤ, ਸਤਿ ਸ਼੍ਰੀ ਅਕਾਲ। ਹੈਂ?
ਗਿੰਦਰ ਬਾਲਣ ਲੱਦਣ ਆਇਆ ਵਾ, ਬਾਲਣ। ਕਾ ਬਾਲਣ ਲੱਦਿਆ ਆਇਆ ਮੈਂ ਕਿਹਾ।
ਬਾਕੀ ਬਾਈ ਪਹੁੰਚੇ ਹੋਏ ਆ ਜੀ, ਇੱਕ ਮਿੰਟ ਕੈਮਰਾ ਕਰ ਦਈਏ ਸਾਫ਼। ਆ ਪਹੁੰਚੇ ਹੋਏ ਆ। ਮਿੱਠੂ, ਤੂੰ ਵੀ ਬੁਲਾ ਦੇ ਫਤਿਹ। ਹਾਂ, ਫਤਿਹ, ਸਤਿ ਸ੍ਰੀ ਅਕਾਲ ਕਹ।
ਮਾਂ 2 ਰੁਪਏ ਸਾਲਾ ਘੱਟ ਘਰੇ ਕਰੋ ਯਾਰ।
ਹਾਂ। ਰੇਟ ਤਾਂ ਬਰਾਬਰ ਜ਼ਿਆਦਾ ਹੀ ਲੈਂਦੇ ਮੇ ਤੇ ਇਹ। ਰੇਟ ਨਹੀਂ ਘਟਾਉਂਦੇ ਹੈਗੇ। ਮਿੱਠੂ ਨਾਲ ਤਾਂ ਮੇਰੀ ਆੜੀ ਬਹੁਤ ਆ, ਮਿੱਠੂ ਦੇ ਚ ਐਂ ਛਲਾ ਲਵਾਂ ਮੈਂ।
ਕਿਸੇ ਸਰਦਾਰ ਦਾ ਗੰਨਾ ਨਹੀਂ ਹੈ ਜਾ।
ਫਿਰ ਰੇਟ ਤਾਂ ਹੀ
ਆਪ ਕਹਿੰਦਾ ਏ। ਬਹੁਤ ਖਾ ਕੇ ਲੈ 85 ਸਹੀ ਇਹਨੂੰ ਕਹਿੰਦਾ 85।
ਠੀਕ ਆ ਗੰਨਾ ਤਾਂ।
ਹੈਂ?
गन्ना तो बहुत रिकॉर्ड है गन्ने का।
ਗੰਨਾ ਠੀਕ ਆ ਨਾ। ਗੰਨਾ ਦਾ ਆਪਣਾ ਟੌਪ ਟੌਪ ਆ।
85 भी बहुत तगड़ा है।
ਤਕੜਾ ਏ। ਨਿਕਲ ਆਵੇ 400, 425 ਨਿਕਲਿਆ ਬਹੁਤ ਆ ਬਸ।
400 से ऊपर निकले।
ਹੈਂ?
400 से ऊपर निकले।
ਮੌਜ ਕਹਿੰਦਾ 400 ਨਿਕਲਿਆ ਬਹੁਤ ਆਪਣਾ। ਆਪਾਂ 400 ਦੇ ਹਿਸਾਬ ਨਾਲੇ ਬਾਉਂਡ ਕਰਾਇਆ ਹੋਇਆ।
ਬਾਕੀ ਦੇਖੀ ਜਾਊਗਾ ਫਿਰ।
ਬਾਕੀ ਜਿਹੜਾ ਬਚ ਗਿਆ ਫਿਰ ਬਾਅਦ ਮੈਂ ਦੇਖੂਗੇ। ਗੰਨਾ 18 ਵੀ ਤਕੜਾ ਬਹੁਤ ਹੈ। ਬਾਲਣ ਦੀ ਗੱਲ ਤਾਂ ਹੈ ਨਹੀਂ ਤੀ, ਮੈਂ ਚੱਲ ਦੇ ਦਿੰਦਾ ਪਿਆ ਮੇਰੇ ਕੋਲ ਮਾੜਾ ਮੋਟਾ ਆਹ। ਅਸੀਂ ਫੇਰ ਸੋਚ ਲੈਂਦੇ ਤੁਹਾਡਾ ਵੀ ਕੋਈ ਗੱਲ ਨਹੀਂ, ਅੜਦੇ ਸੁੱਟਦੇ ਨੂੰ ਅਸੀਂ ਬੈਠੇ ਆ।
ਕਹਿੰਦਾ ਪਰਚੀ ਕਦ ਆਉਣੀ? ਮੈਂ ਕਿਹਾ ਆਏ ਜਾਣੀ ਪਰਚੀ ਭਾਈ।
ਪਰਚੀ ਨੂੰ ਕਿਹਾ ਤਾਂ ਹੈਗਾ ਵੀ ਛਿੱਲ ਦੇ ਪਰਸੋਂ ਨੂੰ। ਉਹ ਛਿੱਲ ਦੇ ਉੱਧਰਲਾ, ਇੱਕ ਅੱਧਾ ਦਿਨ ਖੜ ਕੇ ਆਪਾਂ ਨੇ ਫਿਰ ਲੱਦ ਦੇਣੀ, ਇੰਨੇ ਨੂੰ ਪਰਚੀ ਆ ਜਾਣੀ ਆਪਣੀ। ਉਹ ਛਿੱਲ ਦੋ ਉੱਥੇ ਬੂਟਿਆਂ ਵਾਲਾ ਜਿਹੜਾ ਉੱਥੇ।
परसों को कट्टा लगा देंगे।
ਹਾਂ। ਬਿੰਦਰ ਵੀ? ਹੈਂ?
ले जाएगा वहाँ चलाने।
ਚਲਾਣੇ ਨੂੰ ਜਾਣਾ ਹੋਣਾ ਨੇ। ਚੱਲ ਕਰ ਦੋ ਵਧੀਆ, ਵੱਢ ਦੋ ਜੇ ਹੈਗਾ ਟਾਈਮ ਤੁਹਾਡੇ ਕੋਲ ਵਿੱਚ ਨੂੰ, ਛਿੱਲ ਦੋ। ਕਿਉਂਕਿ ਆਪਣਾ ਤਾਂ ਹਲੇ ਸਰਕਲ ਘੁੰਮਣਾ। ਪਰਚੀ ਤਾਂ ਮੈਨੂੰ ਵੀ ਮਿਲਦੀ ਸੀ। ਮੈਂ ਸਾਨੂੰ ਤਾਂ ਮੋਰਿੰਡੇ ਨਹੀਂ ਸੰਘੀਲਣਾ। ਪਰਚੀ ਤਾਂ ਮਿਲਦੀ ਆ ਚਲਾਣੇ ਦੀ, ਮੈਂ ਨਹੀਂ। ਪਹਿਲਾਂ ਉਰੇ ਹੀ ਲਾਉਣੇ ਬੌਂਡ ਯਾਰ।
ਪਿੱਛੇ ਦਾ ਪੁੱਤ।
नहीं ले जाइए।
ਇਹਨੂੰ ਕੰਡਾ ਹੈ।
ਉਹ ਲੱਦ ਦੇ ਉੱਥੇ ਤਾਰ ਦੂੰਗੇ ਸਾਈਡ।
ਅੱਗ ਲਾ ਦੂੰਗੇ ਬਾਅਦ ਮਾ।
ਹੈਂ?
ਅੱਗ ਲਾ ਦੂੰਗੇ ਬਾਅਦ ਮਾ, ਕੰਡਾ ਇਹਨੂੰ ਜ਼ਿਆਦਾ।
ਹਾਂ।
बाद में देखेंगे। कांटे वाला रहने दीजिए, बाद में जब गन्ना छिलने आएंगे ना, तब देख लेंगे बाद में।
ਆ ਉਰੇ ਸੇਕ ਲਿਓ।
ਵਧੀਆ ਵਧੀਆ ਲੱਦ ਲਾ।
ਗੁਰਿੰਦਰ, ਇੱਧਰ ਆ ਜਾ ਪੁੱਤ ਤੂੰ। ਇੱਧਰ, ਇੱਧਰ ਆ ਜਾ। ਉਹ ਆਹ ਤਾਂ ਉਹਨਾਂ ਨੇ ਉਦਣ ਇੱਥੇ ਖਾਸਾ ਫੂਕਤਾ ਬਾਲਣ ਬਹੁਤ ਆ।
ਉਹ ਉੱਥੇ ਚੱਲ, ਉਹ ਟਰੈਕਟਰ ਵੀ ਚੱਲ।
ਫੋਨ ਦੇ ਦੇ ਆਪਣਾ।
ਫੋਨ ਨਹੀਂ ਲੈਣਾ ਹੈਗਾ ਹਲੇ।
ਫੋਨ ਦੇ ਦੇ।
ਗੁਰਿੰਦਰ ਪੁੱਤ, ਇੱਧਰ ਆ ਜਾ ਓਏ।
ਫੋਨ ਦੇ ਦੇ ਦਾਦੇ।
ਫੋਨ ਮੰਗਦਾ, ਦੇ ਦੇ ਫੋਨ।
ਜਾ ਲੜ ਜਾ, ਟਰੈਕਟਰ ਬਣਾ ਜਾ।
ਗੁਰਿੰਦਰ ਕਾਇਮ ਆ ਪੂਰਾ?
ਕਾਇਮ ਆ।
ਹਾਂ।
ਲੋ, ਦਾਦੂ ਦੇ ਫੋਨ ਨਾਲ ਆਪਣਾ ਫੋਨ ਨਾਲ ਟਰੈਕਟਰ ਨੂੰ ਟਰੈਕ ਮੈਂ ਕਰ ਦੋ।
ਕਿਆ ਕਰਨਾ? ਲੈ, ਟਰੈਕਟਰ ਡੈਕ ਚਲਾਉਣਾ ਕਹਿੰਦਾ, ਡੈਕ ਨਹੀਂ ਚੱਲਣਾ ਹਲੇ। ਡੈਕ ਚੱਲਣਾ ਨਹੀਂ ਪੁੱਤ, ਹਲੇ ਵੀਡੀਓ ਬਣਾਉਂਦੇ ਆ। ਜੇ ਵੀਡੀਓ ਬਣ ਗਈ ਫਿਰ ਡੈਕ ਚਲਾ ਲਈਂ, ਠੀਕ ਆ?
ਪਾਪਾ, ਨਹੀਂ, ਮੈਨੂੰ ਅਰਜਨ ਵੈਲੀ ਸੌਂਗ ਲਾਉਣਾ ਹੈ।
ਕਿਹੜਾ ਲਾਉਣਾ ਹੈ?
ਅਰਜਨ ਵੈਲੀ।
ਅਰਜਨ ਵੈਲੀ ਸੌਂਗ ਲਾਉਣਾ ਕਹਿੰਦਾ। ਅਰਜਨ ਖੜਾ ਤਾਂ ਹੈਗਾ ਹੁਣ।
ਅਰਜਨ ਵੈਲੀ ਸੌਂਗ ਲਾਉਣਾ ਹੈ।
ਬਾਅਦ ਚੋਂ ਲਾ ਲਈਂ।
ਧਾਰਮਿਕ ਗੀਤ ਲਾ ਲਾ, ਧਾਰਮਿਕ।
ਸੁਣਾ ਲਈਂ ਧਾਰਮਿਕ ਇਹਨੂੰ।
ਧਾਰਮਿਕ ਲਾ, ਗੁਰਬਾਣੀ। ਅਰਜਨ ਵੈਲੀ ਦਾ ਕਿੱਥੇ ਤੇ ਆ ਗਏ?
ਕਹਿੰਦਾ ਟਰੈਕਟਰ ਅਰਜਨ, ਅਰਜਨ ਵੈਲੀ ਸੌਂਗ ਲਾਉਣਾ। ਓ ਯਾਰ, ਕੁਛ ਨਹੀਂ ਹੁੰਦਾ ਹੈਗਾ। ਓਏ, ਤੇਰਾ ਮਿੱਠੂ, ਲੱਦ ਲੈ ਇਸਕੋ ਬਾਲਣ ਕੋ ਨੂੰ ਵੀ, ਦਿਨ ਵਾਲੀ ਰੋਟੀ ਬਣਾ ਲਿਓ ਉਹਦੇ ਨਾਲ। ਦਿਨ ਚ ਬਣਾਉਂਦਾ ਜਿਹੜਾ ਬੰਦਾ, ਜਿਹੜਾ ਬੰਦਾ ਦਿਨ ਮਾ ਰੋਟੀ ਬਣਾਉਂਦਾ ਏ, ਉਹ ਬਣਾ ਲਿਓ। ਕੰਡੇ ਇੱਕ ਵਾਰ ਲੱਗ ਗਿਆ ਬਾਲਣ, ਫਿਰ ਕਿੱਥੇ ਕੰਡਾ ਰਹੇਗਾ, ਸਭ ਫੂਕ ਜੇਗਾ ਵਿੱਚੇ।
बालन तो है, बहुत है, कमेगा तो नदी में से काटेंगे।
ਸੇਕ ਲਿਓ। ਗਾਂਹ ਸੇਕਣਾ ਵੀ ਹੋਣਾ, ਨਹੀਂ ਸੇਕ ਲਿਓ।
ਆਹੋ।
अब हम लोग को सेकने का कहाँ टाइम मिलता है? सादरे सीधा खेते में सेकाता।
ਹੁਣ ਤਾਂ ਚੱਲ ਪਿਆ ਕੰਮ ਪੂਰਾ ਇਹਨਾਂ ਦਾ ਜੋਰਾਂ ਪਰ। ਉਹ ਤਾਂ ਮਿੱਲ ਜਿੱਦਣ ਰੇਲਾ ਜਿਹਾ ਬਣਾਤਾ ਮਿੱਲ ਨੇ, ਇਹਦੇ ਗਰੇ ਲੱਗ ਜਾਣੇ ਉਰੇ ਪਰਚੀਆਂ ਦੇ। ਦੜਾ ਹੀ ਚੱਲਣਾ ਕੰਮ।
ਹਾਂ, ਤਾਂ ਗੈਲ ਦੀ ਰਿਪੇਅਰ ਹੁੰਦੀ ਹੋਣੀ, ਗੈਲ ਦੀ ਚੱਲਦਾ ਹੋਣਾ ਉਹ।
ਸਵੇਰੇ ਰਾਤ ਫੇਰ ਖੜ ਗਿਆ ਤਾਂ ਕਹਿੰਦੇ। ਪਤਾ ਨਹੀਂ ਹੁਣ ਚੱਲਿਆ ਭਾਈ ਨਹੀਂ। ਉਹ ਹਲੇ ਉਹਦੀ ਰਿਪੇਅਰ ਹੁੰਦੀ ਨਾਲ ਦੀ ਨਾਲ। ਪਹਿਲਾਂ ਨਹੀਂ ਨਾ ਕਰਦੇ ਹੈਗੇ। ਪਹਿਲਾਂ ਨਹੀਂ, ਸਾਰਾ ਸਿਆਲ ਪਤਾ ਨਹੀਂ ਕਿਆ ਕਰੀ ਜਾਂਦੇ, ਜਾਂ ਚਾਰਾ ਚੱਲਣੇ ਦੀ ਵਾਰੀ ਹੁੰਦੀ, ਫਿਰ ਰਿਪੇਅਰ ਲੱਗ ਜਾਂਦੇ ਕਰਨ ਉਹਦੀ। ਨਹੀਂ, ਜਦੇ ਚੱਲਦਾ ਹੀ ਸਾਰੇ ਪੜਾਈ ਸ਼ੁਰੂ ਹੋ ਜਵੇ। ਉਹ ਸਲਾਣੇ ਨੇ ਦੇਖ ਲਈ ਕਿੰਨਾ ਪੀੜਤਾ ਹੋਣਾ। ਇਹਨੇ 4 ਦਿਨ ਮਾ 70 ਟਰਾਲੀਆਂ ਪੀੜੀਆਂ 80। 4 ਦਿਨ ਚ।
ਇੱਕ ਮੋਛਾ ਅੰਦਰ ਵੀ ਪਿਆ।
ਬੁੱਢੇ ਵਾਲਾ, ਉਹ ਵੀ ਚੱਲ ਪਿਆ, ਸਲਾਣਾ ਵੀ ਚੱਲ ਪਿਆ।
ਸਾਰੇ ਚੱਲ ਪਏ ਹੋਣੇ ਮਿੱਲ ਹੁਣ।
ਮਿੱਲ ਤਾਂ ਚੱਲ ਪਏ ਸਾਰੇ। ਇੱਕ ਮੋਛਾ ਵੀ ਪਿਆ ਅੰਦਰ, ਉਹ ਵੀ ਚੱਕ ਲੈ। ਆਹ ਦੇ ਡੰਗਵਾਰ ਜੀ ਵਿੱਚ ਤੇ ਕੱਢ ਲੈ ਮੋਟੀ ਮੋਟੀ ਯਾਰ। ਉਹ ਕੁਛ ਨਹੀਂ ਹੁੰਦਾ ਯਾਰ, ਸਭ ਫੂਕ ਹੋ ਜਾਣਾ ਵਿੱਚ, ਇੱਕ ਵਾਰੀ ਕੰਟਾ ਜਿਹਾ ਲੱਗਣਾ। ਨਬੇੜ ਦੇ ਕੰਮ ਵੀਰੇ।
ਭਜਾਤੀ ਨਹੀਂ, ਸਭ ਕੁਝ ਫੂਕ ਦੇਣਾ ਤਾਂ ਇੱਥੇ।
ਹਾਂ, ਮੈਨੂੰ ਐਂ ਤਾਂ ਮੈਂ ਗੰਨਾ ਜਿਹਾ ਵੜ ਜਾਵੇ ਉਧਰ ਨੂੰ। ਉਹ ਇਹਨਾਂ ਨੇ ਲਾਤੀ ਤੀ, ਖੇਤ ਵਾਲਿਆਂ ਨੇ ਲਾ।
ਉੱਥੇ ਲਿਆ ਕੇ ਟਰੇਲਾ, ਉੱਥੇ ਬੈਕ ਲੱਗਣਾ ਮੋਟਰ ਪਰ।
ਉਹ ਲੱਗ ਜੂਗਾ ਉੱਥੇ।
ਪਹਿਲਾਂ ਬੈਕ ਲਾਈਂ ਇਹਨੂੰ।
ਠੀਕ ਆ।
ਜਾ ਕੇ ਕਹਾਂ।
ਬੈਕ ਲਾ ਕੇ ਫਿਰ
ਬੈਕ ਲਾ ਕੇ ਆਏ ਮੋੜ ਤੇ ਫੇਰ ਤਾਰੀਂ।
ਹਾਂ, ਹਾਂ।
ਫਿਰ ਆਪੇ ਸੈੱਟ ਕਰੀ ਜਾਊਂਗੇ ਬਾਅਦ।
ਹੁਣ ਗੁਰਿੰਦਰ ਨੂੰ ਮੋਟਰਸਾਈਕਲ ਲੈ ਜੀਂ ਤੂੰ।
ਲੈ ਜੂੰਗਾ।
ਕੰਮ ਜੋਰਾਂ ਸ਼ੋਰਾਂ ਪਰ ਆ ਪੂਰਾ, ਹੈ ਨਾ?
ਜਿਹੜਾ ਨਹੀਂ ਡੰਡੇ ਡੰਡੇ ਲੱਦ ਲਾ, ਬਾਕੀ ਫੂਕਣੇ ਵਾਲਾ ਉੱਥੇ ਨੂੰ ਇਕੱਠਾ ਕਰਕੇ ਫੂਕ ਦੂੰਗੇ ਬਾਅਦ ਮਾ, ਜਦੋਂ ਪਰਚੀਆਂ ਪੁਰਚੀਆਂ ਘੱਟ ਹੁੰਦੀਆਂ।
ਵਾਢਾ ਵੀ ਮੈਂ ਕਹਿੰਦਾ ਪਰਾਂ ਤੇ ਹੀ ਲਾ।
ਹੈਂ?
ਪਰਾਂ ਤੇ ਹੀ ਵਾਢਾ ਲਾ ਇੱਧਰ ਨੂੰ।
ਉੱਧਰ ਤੇ ਹੀ ਲੱਗਣਾ ਵਾਢਾ ਬਾਈ।
ਹਾਂ।
ਉੱਧਰ ਤੇ ਹੀ ਲੱਗਣਾ, ਉੱਧਰ ਤੇ ਹੀ ਵਾਢਾ ਲੱਗਣਾ। ਆ ਤਾਰ ਫਸ ਜੇ ਕਰਨੀ ਉਰੇ ਤਾਂ।
ਰਸਤਾ ਨਹੀਂ ਇੱਧਰ ਨੂੰ ਸਹੀ।
ਹੋਰ? ਤੇ ਪਹਿਲਾਂ ਤਾਂ ਉਹ ਚੱਕ ਹੋਣਾ।
ਪਹਿਲਾਂ ਤਾਂ ਉੱਥੇ ਚੱਕੂਗੇ।
ਕਹਿੰਦਾ ਉਹ ਚੱਕ ਕੇ ਕਹਿੰਦਾ ਪਹਿਲਾਂ 85 ਚੱਕਿਓ ਫਿਰ ਇਹ ਕਹਿੰਦਾ।
85 ਚੱਕੂਗੇ, ਹਾਂ।
ਹਾਂ, ਕਹਿੰਦਾ
18 ਵਾਲੀਆਂ ਦੋ, 18 ਵਾਲੀਆਂ ਦੋ।
85 ਚੱਕ ਦੋ।
ਹਾਂ।
85 ना, वो गिर गया हुआ है, उसका चूहा लग जाता है।
ਚੱਕ ਦੂੰਗੇ। 18 ਦੀਆਂ ਦੋ ਪਰਚੀਆਂ ਚੱਕ ਕੇ ਥੱਲੇ ਵਾਲੀਆਂ 85 ਚੱਕ ਲੈਣਾ।
ਦੇਣਾ। ਉਹਨੂੰ ਵਾਢਾ ਲਿਆਉਣਾ ਸਿੱਧਾ।
ਬਸ ਠੀਕ ਆ।
ਉਹਦੇ ਬਾਅਦ ਐਂ ਫੇਰ ਘੁੰਮ ਜਾਣਾ ਉੱਪਰ।
ਨਹੀਂ, ਫਿਰ ਇੱਕ ਥੱਲੇ ਖੱਤੀ 18 ਦੀ ਵੀ ਆ। ਚੱਲ ਐਂ ਕਰੂੰਗੇ, ਨਹੀਂ ਰਸਤਾ ਲੀਹ ਪਾ ਲੂੰਗੇ ਵਿੱਚ ਨੂੰ।
ਲੀਹ ਪਾ ਲੈਣੀ ਪਹਿਲਾਂ ਯਾਰ।
ਹਾਂ।
85 ਚੱਕਣਾ।
ਠੀਕ ਆ।
18 है ना, लीक पा लीजिएगा।
ਹੋਰ ਕਿਆ?
85 ਵਜਨ ਵੀ ਦੇ ਦੂੰ ਨਾਲੇ।
ਹੋਰ ਕਿਆ? ਹੇਠ ਹੇਠ ਚੱਕ ਕੇ ਨਾ ਉੱਪਰ ਰਹਿਣ ਦੂੰਗੇ ਖੜਾ।
ਬਸ ਠੀਕ ਆ।
ना, वो चूहा थोड़ा बहुत गिरा हुआ वगैरह बहुत है।
ਨਾ, ਨਾ, ਠੀਕ ਹੈ।
सोला सोला होता है।
ਠੀਕ ਆ।
ਇੱਕ ਨਹੀਂ ਕਰੂੰਗੇ, ਇੱਕ ਨਹੀਂ।
ਇਹ ਬੰਦਾ ਬਾਈ ਪਹਿਲਾਂ ਸਪਰੇਅ ਵੀ ਕਰਕੇ ਗਿਆ।
ਹਾਂ।
ਜੀਰੀ ਨੂੰ।
ਕੱਟ ਕੇ।
ਹੈਂ?
ਹਾਂ ਵੀਰ।
ਕਹਿੰਦਾ 37 ਕੁਇੰਟਲ ਜੀਰੀ ਨਿਕਲੂਗਾ ਜੀ ਮੈਨੂੰ ਕਹਿੰਦਾ ਤੁਹਾਡਾ।
निकले कि नहीं? गिर नहीं गिरता तो अथी वाले, बैर वाले, बैर वाले।
ਉਹ ਬੇਰੀ ਦਾ ਇਹ ਯਾਰ, ਆ ਦੇਖ, ਆਹ ਡੰਡਾ ਚੱਕ ਲਾ ਤੇ ਮੋਟੇ ਮੋਟੇ ਕਿ ਕੰਡੇ ਆ।
ਅਰੇ ਡੰਡਾ ਚੱਕ ਹੋ ਜਾਣਾ ਯਾਰ ਆਹ।
वो तो चक लेता हूँ, ये खोलिए, खुला हुआ है।
ਖੁੱਲਾ ਹੀ ਆ, ਉਹ ਪਿਆ ਦੋ ਪਿਆ ਹੁੰਦਾ ਉਹ।
ਅੰਦਰ ਨੂੰ ਨਾ ਬਾਹਰ ਨੂੰ। ਆ ਚੱਕ ਲੈ ਜਾ ਮੋਛਾ ਜਾ।
ਚੱਕ ਲੂਗਾ ਵੇਲਾ ਮੋਛਾ ਹੈ।
ਚੱਕ ਹੋ ਜਾਣਾ।
ਨਹੀਂ ਚੱਕ ਹੋਣਾ।
ਉਹ ਤਾਂ ਕਹਿੰਦੇ ਤੇ ਜੜ ਤੇ ਕੱਢ ਦੇ, ਮੈਂ ਕਿਹਾ ਰਹਿਣ ਦੋ ਜੜ ਤੇ ਕੱਢਣੇ ਨੂੰ।
ਫੇਰ ਲੱਗਣਾ ਫੇਰ। ਉਹ ਆਮਾ।
ਉਹ ਅਮਰੂਦ ਖਾ ਲੈ। ਅਮਰੂਦ ਦੇਖ ਤਾਂ, ਲਾਲ ਅਮਰੂਦ ਆ ਇਹ।
कीड़ा तो नहीं होगा इसमें?
ਲੈ, ਕੀੜਾ ਕਿੱਥੇ ਆ? ਸਾਫ ਅਮਰੂਦ ਆ। ਆ ਖਾ, ਆਹ ਅਮਰੂਦ ਖਾ। ਆ ਦੇ। ਲੈ, ਖਾ ਕੇ ਦੇਖ ਇਹਨੂੰ।
तो बीज बल बढ़िया है।
ਹੈਂ?
इसका बीज तो ठीक है तो।
ਹਾਂ, ਲਾਲ ਅਮਰੂਦ ਆ। ਇਹਦੇ ਕਿੰਨੇ ਲੱਗੇ, ਬੱਲਾ ਬੱਲਾ ਬੱਲਾ, ਉੱਪਰ ਉਹਦੇ ਭਰਿਆ ਪਿਆ ਅਮਰੂਦ। ਹੈਂ?
ਅਮਰੂਦ ਬਹੁਤ ਮਿੱਠਾ ਹੈ।
ਭਰਿਆ ਪਿਆ ਅਮਰੂਦ ਆ ਉਹਦੇ ਉੱਪਰ, ਕਿੰਨੇ ਗੁੱਛੇ ਹੀ ਲੱਗੇ ਪਏ ਆ।
गिर जाएगा।
ਹਲੂਣਾ ਨਾ ਦਈਂ। ਤੋੜ ਦੇਣਾ ਯਾਰ ਤੈਂ।
ਨਹੀਂ ਟੁੱਟਦਾ ਯਾਰ। ਉੱਪਰ ਕੋਠੇ ਤੇ ਟੁੱਟਣੇ ਆ ਉਹ। ਹੈ ਨਾ ਉਹ? ਉਹ ਮੰਜਾ ਕਿੱਥੇ ਆਪਣਾ?
ਮੰਜਾ ਇੱਧਰ ਰੱਖਤਾ ਤਾਂ ਮੈਂ ਚੱਕ ਆ, ਬਾਹਰ ਪਿਆ ਤਾ।
ਹਾਂ, ਨਾਰ ਵਰਗਾ ਅਮਰੂਦ ਆ।
ਇਹ ਨਾ ਅਮਰੂਦ ਖਾਣਾ ਪੁੱਤ? ਦੇਖ ਲੈ ਜੇ ਖਾਣਾ। ਕਿਆ ਕਹਿੰਦਾ ਹੈ?
लीची का पेड़ है।
ਹਾਂ, ਲੀਚੀ ਦਾ ਇਹ। ਬੰਦ ਕਰ ਇਹਨੂੰ।
ਕਰ ਦੇ। ਭਾਈ, ਸਪਰੇ ਹੁੰਦੀ ਆ ਯਾਰ। ਦੇਖ ਕਿੰਨਾ
ਮਿੱਠੂ, ਇੱਕ ਤੈਨੂੰ ਕੰਮ ਦੱਸਾਂ ਮਿੱਠੂ? ਇੱਕ ਆ ਉੱਥੇ ਤੇ ਉਹਨੂੰ ਫੜ ਸਰੀ, ਇਹਦੇ ਕੋਠੇ 'ਤੇ ਖੜ ਕੇ ਚੜ੍ਹ ਮਾੜਾ ਜਿਹਾ। ਦਿਖਾਊਂਗਾ ਤੈਨੂੰ ਇੱਕ ਚੀਜ਼, ਦੇਖੀਂ। ਜਾ, ਚੜ੍ਹ।
ਕੋਠੇ 'ਤੇ ਕਹਿੰਦਾ ਹੋਣਾ ਗੰਨਾ ਦੇਖਣ ਕਹਿੰਦਾ ਹੋਣਾ।
ਹਾਂ, ਚੜ੍ਹ ਉੱਥੇ।
देख लिया अंदर।
ਆ ਲੰਬਾ, ਤੁਹਾਨੂੰ ਮੈਂ ਦੇਖਦਾ ਨਹੀਂ ਇਹ।
ਹੈਂ?
4 ਫੁੱਟ ਦਾ ਹੀ ਆ ਲੱਗਦਾ ਮੈਨੂੰ।
मैं अंदर पैस के देख लिया।
ਹਾਂ।
हाँ, पूरा टॉप का गन्ना है।
ਆ ਤੇਰੀ ਫੋਟੋ ਖਿੱਚਣੀ ਮੇਰੇ ਕੋਲ ਖੜਾ ਕੇ ਮੈਂ।
ऐसा
ਜੇ ਅਸੀਂ ਮਿੱਠੂ ਨੂੰ ਖੜਾ ਦਈਏ ਮੇਰੇ, ਚਾਰ ਮਿੱਠੂ ਲਾਉਣੇ ਪੈਣੇ ਬਰਾਬਰ।
ऐसा गन्ना पिंड में किसी का नहीं है।
ਹੈਂ?
ਚੱਲ ਮਹਾਰਾਜ ਵਰਨੇ ਵਾਲਾ
ਜੇ ਤੈਨੂੰ ਮੇਰੇ ਖੜਾ ਦੇ, ਗੰਨੇ ਨਾਲ ਖੜਾ ਦਈਏ। ਤੇਰੇ ਵੀ ਇੱਕ ਮਿੱਠੂ ਹੋਰ, ਇੱਕ ਮਿੱਠੂ ਹੋਰ, ਇੱਕ ਮਿੱਠੂ ਹੋਰ, ਚਾਰ ਮਿੱਠੂ ਖੜਾ ਕੇ ਤਾਂ ਗੰਨੇ ਦੇ ਬਰਾਬਰ ਆਉਣਾ। ਬਹੁਤ ਲੰਬਾਈ ਆ ਗੰਨੇ ਦੀ।
बहुत।
ਗਿਰ ਗਿਆ ਵੀ 18 95।
मैं उसी दिन बोल दिया था, बीजने के टाइम में ये खेत में, जमीन में बहुत गन्ना पकड़ेगा।
ਸੇਵਾ ਵੀ ਬਹੁਤ ਕਰਿਆ ਮੈਂ ਇਹਦੀ। ਸੇਵਾ ਬਹੁਤ ਕਰਿਆ ਗੰਨੇ ਦਾ।
ਤਿੰਨ ਵਾਰੀ ਫਾਲੀਆਂ ਘੁਮਾਤੀਆਂ ਸੀ ਗੰਨੇ ਜਿਹਦੇ ਚ।
ਤਿੰਨ ਵਾਰ।
ਤਿੰਨ ਵਾਰੀ।
ਗੜਾਈ ਹੋ ਲਈ ਤਿੰਨ ਵਾਰੀ ਦੀ।
ਫਿਰ ਤੂੰ ਤੇਰਾ ਸਪਰੇ ਰੇ ਸਾਇਆ ਰੀਜੈਂਟ।
पूरा साफ।
ਥੱਲੇ ਕੁਝ ਨਹੀਂ ਹੈਗਾ ਇਹਦੇ ਵਿੱਚ, ਸਾਫ਼ ਪਿਆ ਜਮਾਂ ਹੀ।
ਆ ਪਿਆ ਨਾ।
ਵਿੱਚ ਕੁਝ ਨਹੀਂ।
ਹੁਣ ਪਾਣੀ ਨਾਲ ਟੇਢਾ ਹੋਇਆ ਮਾੜਾ ਜਿਹਾ, ਨਹੀਂ ਟੇਢਾ ਨਹੀਂ ਤਾਂ ਹੈਗਾ, ਹੁਣ ਦੇ ਪਾਣੀ ਨਾਲ ਹੋਇਆ ਟੇਢਾ ਇਹ।
एक भी मेरा नहीं उतरा, पूरा पूरा ਵੱਢ ਵੱਢ के निकालना पड़ेगा गन्ना।
ਹੋਰ ਇਹ ਭਰੀ ਮੈਂ ਵੀ ਦੋ ਵਾਰੀ ਪੈਣਾ ਵੱਢ ਕੇ ਗੰਨਾ। ਹਾਂ, ਦੋ ਵਾਰੀ ਪੈਣਾ ਪੜੇਗਾ, ਨਹੀਂ ਤਾਂ ਬਾਹਰ ਨਿਕਲ ਜਾਏਗਾ ਟਰੈਲੀ ਤੇ ਛੋਟੇ ਲੋਟ ਦਾ।
सबको बढ़ना पड़ेगा।
ਸਾਰਾ ਗੰਨਾ ਵੱਢਣਾ ਪੈਣਾ ਪੱਧਰ ਤੇ।
ਮੇੜੇ 'ਚ ਭਰੀ ਆ ਯਾਰ।
ਹੈਂ?
ਮੇੜੇ 'ਚ ਭਰੀ ਹੋਈ ਜਾਣੀ ਇਹ।
ज्यादा हो जाएगा।
13-14 ਫੁੱਟ ਦਾ ਗੰਨਾ ਹੈ, 14 ਫੁੱਟ ਦਾ ਹੋਊਗਾ ਆਰਾਮ ਨਾਲ ਆਗ ਕੱਢ ਕੇ। ਲਓ ਜੀ, ਆਹ ਭਾਈ ਲਿਆਂਦਾ ਕੱਢ ਕੇ ਗੰਨਾ ਵਿੱਚ। ਹੈਂ?
ਟਰੈਲੇ ਨਾਲ ਲਾ ਕੇ ਦੇਖ ਵੀ ਕਿਆ ਫੁੱਟ ਆ, 15 ਫੁੱਟ।
ਲੈ, ਖੜੀ ਤਾਂ ਮਾੜਾ ਜਿਹਾ ਨਾਮ ਦੇਖ ਤਾਂ ਕਿੱਥੇ ਖੜਾ, ਲੈ।
ਹੈਂ?
ਬੱਲੇ ਵਾਲਾ ਹੀ ਕੰਮ ਹੋਇਆ ਵਾ।
ਦੇਖ ਲੈ। ਖੜੀ ਜਿੱਦਾਂ। ਉਹ ਗੰਨਾ ਟਰੈਲੇ ਨਾਲ ਲਾ ਕੇ ਦੇਖ ਲੈ। 15 ਫੁੱਟ ਤੇ ਉੱਪਰ ਹੋਊਗਾ।
15 ਫੁੱਟ ਤੇ ਤਾਂ ਉੱਪਰ ਹੋਊਗਾ।
ਤਾਂ ਹੀ ਤਾਂ ਮਿੱਠੂ ਦਾ ਇਹ ਸਰਦਾਰ ਜੀ ਅਸੀਂ ਘੜਨਾ, ਸਰਦਾਰ ਜੀ ਅਸੀਂ ਘੜਨਾ, ਅਸੀਂ ਘੜਨਾ ਹੈ।
हम लोग पीछे तो कौन करेगा? हम लोग पुराना
ਲੈ ਉਰੇ ਲਾ, ਉਰੇ 15 ਫੁੱਟ ਆ ਇਹ। ਇਹ ਇੱਥੇ ਤੇ।
ਮਿੱਠੂ ਲਾਈਂ ਮਾੜਾ ਜਿਹਾ, ਫੜੀ ਕਿੰਨਾ।
ਫੜੀ।
ਦੇਖ ਤਾਂ ਕਿੰਨਾ ਕੁ ਹੁੰਦਾ।
ਥੋੜਾ ਵਿੰਗਾ ਗੰਨਾ ਮਾੜਾ ਜਿਹਾ ਹੋਇਆ।
ਹਾਂ, ਬਲ ਪਿਆ ਵਾ ਗੰਨੇ 'ਚ। 15 ਫੁੱਟ ਦਾ ਗੰਨਾ ਹੈ ਨਾ।
ਇਹ ਸਣੇ ਆਹ ਸਣੇ ਆਹ ਕਾ। 19 ਫੁੱਟ ਰੱਖ ਲਾ।
ਨਾ, 19 ਤਾਂ ਨਹੀਂ ਹੋਣਾ।
ਹੈਂ?
15, 2 ਫੁੱਟ ਦਾ ਡਾਲਾ ਏ, 17, 18 ਕੁ ਫੁੱਟ ਹੈ।
18 ਫੁੱਟ ਲਾ ਲਾ।
ਹਾਂ।
ਇਹ ਇੱਥੇ ਤਾਂ ਹੀ ਗੰਨਾ ਹੈ।
ਇਹ ਤੇਰਾ ਹੈਗਾ 14 ਫੁੱਟ ਗੰਨਾ, 15। ਹਾਂ, ਆਪਾਂ 14 ਫੁੱਟ ਗੰਨਾ ਖੜਨਾ।
बढ़ेगा 2 फुट, 2-3 फुट।
14।
ਹੁਣ ਤਾਂ ਪੂਰਾ ਹੀ ਆ 14 ਫੁੱਟ ਦਾ। ਆਹ ਇੱਥੇ ਵੀ ਲੰਬੇ ਖੜੇ ਮੇੜੇ, ਆਹ ਮੂਹਰੇ। ਆਹ ਇੱਥੇ ਵੀ ਲੰਬਾ ਏ। ਜਿਹੜੇ ਆਹ ਖੜੇ ਆ।
ਦਿਖਾਈਂ ਉਹਨਾਂ ਨੂੰ ਗੰਨਾ ਲਿਆ ਕੇ ਆਹ। ਹਾਂ। ਆ ਜਾਣ ਲੱਗਾ ਲੈ ਕਿ ਸਰਦਾਰ, ਐਡਾ ਗੰਨਾ ਕਾ ਤਿੰਨ ਵਾਰੀ ਪਾਉਣਾ ਪੈਣਾ ਭਰੀ ਵੱਢ ਕੇ।
ਪੈਣਾ ਹੀ ਆ, ਪੈਣ ਦੋ ਵਾਰ ਤਾਂ ਆਰਾਮ ਨਾਲ ਪਊਗਾ।
ਦੋ ਵਾਰ ਤਾਂ ਆਰਾਮ ਨਾਲ ਪੈਣਾ ਇਹ। ਦੇਖ ਤਾਂ।
सब गन्ना बढ़ाएगा।
ਕੋਠੇ ਦੇ ਉੱਪਰ ਆ ਤੋਰੀ। ਇਹ ਥੋੜਾ ਟੇਢਾ ਗੰਨਾ ਇਹ।
ਹਲੇ ਬਲ ਪੈ ਗਿਆ ਇਹਦੇ 'ਚ। ਉਹ ਗੱਭੇ ਬਲ ਪਿਆ ਵਾ, ਜੇ ਕਿਤੇ ਸਿੱਧਾ ਹੁੰਦਾ ਫਿਰ ਨਜ਼ਾਰਾ ਆ ਜਾਣਾ ਤਾ ਹੋਰ।
ਹੋਰ ਇੱਧਰ ਆ ਚੱਕਣਾ ਬਾਰਾਸਿੰਗਾ ਹੁਣ।
ਚੱਕ ਲਿਆਓ।
ਕਿੱਥੋਂ ਨਿਕਲੂਗਾ ਇਹ?
ठीक है, मैं देखता हूँ।
ਆਹੋ ਕੱਟ ਕੇ ਤੇਰਾ ਮੇਰੇ ਕਿੰਨੂੰ ਲਿਆ।
ਲੈ ਕੇ ਜਾਣਾ ਬਾਪੂ ਗੰਨਾ ਘਰ ਨੂੰ।
ਲੈ ਕੇ ਜਾਣਾ?
ਹੂੰ, ਟਰਾਲੇ 'ਤੇ ਰੱਖ ਲੈ ਇਹਨੂੰ, ਮੈਂ ਉੱਥੇ ਆਪੇ ਸਾਂਭ ਲੈਣਾ।
ਲਿਆ ਵੀ ਮਿੱਠੂ, ਆ ਚੱਕ ਲੈ ਇਹਨੂੰ, ਤਾਂ ਜਾਣਾ ਇਹਨੂੰ।
ਇਹ ਆ ਚੱਲ।
ਸ਼ਾਬਾਸ਼। ਆ ਜਾ, ਹੁਣ ਲੈ ਨਿਕਲ ਬਾਹਰ।
18 ਇਤੇ ਵੀ ਲੰਬਾ ਏ।
ਹੈਂ?
18 ਦਾ ਕੱਦ ਜ਼ਿਆਦਾ ਇਹਦੇ ਨਾਲ ਤੇ।
18 ਇਹਦੇ ਵੀ ਲੰਬਾ ਵਾ।
ਹਨਾ? 18 ਦਾ ਕੱਦ ਜ਼ਿਆਦਾ ਤਾਂ ਗਿਰ ਗਿਆ ਉਹ ਤਾਂ ਹੁਣ।
ਮੁੰਡਾ ਵੀ ਬਹੁਤ ਤਗੜਾ ਹੋਣਾ ਖੇਤ में।
ਮੁੰਡਾ ਤਗੜਾ ਹੀ ਹੋਊਗਾ ਇਹ। ਮੁੰਡਾ ਤਾਂ ਉਹ ਵੀ ਤਗੜਾ।
ਯਾਰ ਤਕੜਾ ਦੱਸਾਂ ਕਿ ਆਏ ਮਿੱਠੂ ਸੇਵਾ ਨੇ ਕਰਨਾ।
ਪਿੱਛੇ ਪਿੱਛੇ ਅੱਗੇ ਉਹ ਗੱਭੇ ਸਿੱਟਣਾ ਇਹਦੇ ਉੱਪਰ।
ਚੱਕ ਲੈ ਚੱਲ ਇਹਨੂੰ। ਆ ਦੇਖ ਲੈ ਹੁਣ 10 ਪਰਚੀਆਂ ਦਾ ਆਹ ਕੱਲਾ ਖੁੰਡਾ ਇਹ।
ਆ ਇਹ ਤਾਂ ਗਈ। ਮਾਰ ਚੱਕ ਕੇ ਫੁੱਟ। ਇਹ ਚੱਕ ਲੈ, ਸਿੱਧਾ।
ਇਹਨਾਂ ਨਾਲ ਬਾਈ ਕੋਈ ਬਾਲਣ ਦੀ ਗੱਲ ਨਹੀਂ ਤੀ, ਇਹ ਤਾਂ ਇੱਕੂ ਬਸ ਪੱਕੇ ਬੰਦੇ ਆਪਣੇ, ਉਹਦੇ ਕਰਕੇ ਮੈਂ ਕਿਹਾ ਚੱਲ ਪਿਆ ਆਪਣੇ ਕੋਲ ਵੀ ਚੱਕ ਲੈ ਜਾਓ, ਵੀ ਮੈਂ ਕਿਹੜਾ ਫੂਕਣਾ ਇਹ, ਉਹਦੇ ਕਰਕੇ ਆਪਾਂ ਨੇ ਬਾਲਣ ਦੇ ਤੇ ਇਹਨਾਂ ਨੂੰ।
ਇੱਥੋਂ ਦੱਬਣਾ ਪੈਣਾ ਇਹ।
ਉਹ ਵੱਜੇ ਨਾ ਕਿਸੇ ਦੇ ਰੋਡ ਪਰ, ਐਂ ਦੇਖ ਲਿਓ।
ਆਏਂ ਦੱਬ ਮਿੱਠੂ ਨੂੰ।
ਚਲੋ ਠੀਕ ਆ ਜੀ ਬਾਈ।
ਇਹਦੀ ਕਰ ਦੋ ਅੱਜ।
ਹਾਂ, ਚੱਲਦੇ ਆ ਫਿਰ, ਦੇਖਦੇ ਆ ਜਾ ਕੇ।
ਇਹਨੂੰ ਕੱਲ੍ਹ ਨੂੰ ਫੂਕ ਦੂੰਗਾ ਸਾਜਰੇ ਆ ਕੇ।
ਆਹੋ, ਇਹਨੂੰ ਅੱਗ ਲਾ ਦੂੰਗੇ ਸਾਰੇ ਬਾਲਣ ਨੂੰ। ਹਾਂ, ਸਫਾਈ ਜੀ ਕਰ ਦੂੰਗੇ ਨਾਲੇ ਅੰਦਰ। ਠੀਕ ਆ ਜੀ, ਇੱਧਰ ਚੱਲਦੇ ਆ ਫਿਰ ਹੋਰ ਪਾਸੇ।
ਹਾਂ।
ਮੈਨੂੰ ਵੀ ਫੜਾਇਓ ਗੰਨਾ, ਮੈਂ ਵੀ ਦੇਖਣਾ ਹੈ।
ਕਿਹੜਾ? ਕਿਹੜਾ ਗੰਨਾ?
ਤੁਹਾਡਾ ਵਾਲਾ 18 ਫਿੱਟ ਦਾ।
ਚੱਕ ਲੈ ਜਾ, ਦੇਖਦਾ ਚੱਕ ਕੇ ਚੱਕ ਹੁੰਦਾ। ਚੱਕ ਲੈ, ਚੱਕ ਲੈ, ਚੱਕ ਲੈ।
ਚੱਕ, ਚੱਕ ਹੁਣ, ਚੱਕ ਹਾਂ, ਇੱਕ ਬੰਦਾ ਵੀ ਚੱਕ ਕੇ ਦੇਖ ਲੈ।
ਚੱਕ ਲੈ ਆ ਤੇਰਾ।
ਮੁੰਡਾ ਚੱਕ, ਮੋਢੇ ਪਰ ਰੱਖ, ਮੋਢੇ ਪਰ, ਮੋਢੇ ਪਰ ਰੱਖ। ਹਾਂ, ਗਰਦਨ ਮੁੱਚੀ ਪਈ, ਗਰਦਨ ਮੁੱਚੀ ਪਈ ਆ।
ਪਾਪਾ, ਗੰਨਾ 18 ਫਿੱਟ ਦਾ ਮੈਨੂੰ ਕੋਈ ਨਹੀਂ ਚੋਦ ਪਹੁੰਚਾਉਂਦਾ। ਇਹ ਟਰੈਕਟਰ ਮੈਨੂੰ ਚੋਦ ਪਹੁੰਚਾ ਦਿੰਦਾ ਵਾ।
ਮੈਂ ਖੜਾ ਕਰ ਗੰਨੇ ਨੂੰ, ਖੜਾ ਕਰ ਦੇ ਇੱਕ ਵਾਰ, ਫਿਰ ਤੈਨੂੰ ਮੰਨ ਜੂਗਾ। ਉੱਥੇ ਕਰ ਦੇ, ਇੱਥੇ ਨਹੀਂ, ਉੱਥੇ ਖੜਾ ਕਰ।
ਹੋਣਾ ਹੀ ਨਹੀਂ।
ਹਾਂ, ਮੰਨ ਜੂਗਾ, ਮੰਨ।
ਹੋਣਾ ਨਹੀਂ।
ਕਰ ਦੇ, ਕਰ ਦੇ, ਕਰ ਦੇ।
ਪਾਪਾ, ਹਾਂ। ਕਰ ਤਾਂ ਦਊਂਗਾ। ਹਾਂ। ਇਹਦਾ ਪਿੱਛੇ ਵਾਲਾ ਪਾਸਾ ਸਲਿੱਪ ਹੁੰਦਾ ਹੈ।
ਲੈ ਚੱਲ, ਪੈਰ ਲਾ ਲਿਆ ਮੈਂ, ਚੱਕ।
ਲਾ ਲੈ, ਚੱਲ।
ਚੱਲ ਚੱਲ ਚੱਲ। ਚੱਲ, ਆ ਚੱਕ ਦੇ। ਨਹੀਂ।
ਪਾਪਾ, ਸਾਡੇ ਕੋਲ ਆ ਗਿਆ।
ਬੰਦ ਕਰ ਯਾਰ।
ਬਸ ਰਹਿਣ ਦੇ।
ਪਾਪਾ, ਮੈਨੂੰ ਖੜਾ ਕਰਕੇ ਇੱਕ ਵਾਰ ਬੁਲਾਓ।
ਹਾਂ?
ਇੱਕ ਵਾਰ ਖੜਾ ਕਰਕੇ ਬੁਲਾਓ।
ਚੱਕ ਲੈ, ਇਹ ਤੇ ਖੜਾ ਹੀ ਆ ਹੁਣ, ਚੱਕ ਲੈ।
ਖੜਾ ਰਹਿਣਾ ਹੁਣ।
ਚੱਕ।
ਚੱਕ। ਚੱਕੀ, ਚੱਕੀ।
ਚੱਕ ਲੈ, ਚੱਕ ਲੈ। ਏ। ਚੱਕ ਨਹੀਂ ਹੋਣਾ ਤੇ ਪੁੱਤ, ਰਹਿਣ ਦੇ, ਵਜਨ ਇਹਦੇ ਚ।
ਪਾਪਾ, ਵਜਨ ਤਾਂ ਹੈਗਾ ਏ, ਪਰ ਤੁਸੀਂ ਮੈਨੂੰ ਹੁਣ ਫੜਾ ਦਿਓ।
ਉਹ ਵਜਨ ਇਹਦੇ ਚ, ਰਹਿਣ ਦੇ, ਛੱਡ ਦੇ।
ਲਓ, ਤੁਹਾਡਾ
ਵਜਨ ਹੈ ਆ 85 ਆ, ਹੈਂ? ਆਪਣਾ ਇਹ ਕਿ ਹੋਰ ਲਿਆ ਇਹ?
ਆ ਖੜਾ ਹੀ ਮੇਰਾ।
ਆਹ ਬੇੜੇ ਵਾਲਾ ਹੈ ਸਾਲਾ, ਸੈਤ ਵਰਗਾ ਪਿਆ।
ਮਿੱਠਾ ਹੈ, ਖੰਡ ਵਰਗਾ। ਚੱਲ ਚੱਲ, ਆਇਆ ਹੁਣ ਪੰਡ ਪਾ ਚੱਲੀਏ ਫਿਰ, ਆ ਜਾ ਆਖਿਆ।
ਆਇਆ ਕੱਖ।
ਟਾਈਮ ਹੋ ਗਿਆ। ਜਿਹੜੀ ਛੁੱਟੀ ਆ ਨਾ ਅੱਜ, ਅੱਜ ਛੁੱਟੀ ਆ ਨਾ ਸਕੂਲ ਤੇ, ਕੱਲ ਵੀ ਛੁੱਟੀ ਆ ਨਾ?
ਕੱਲ ਨੂੰ ਨਹੀਂ ਹੈਗੀ।
ਹੈ? ਕੱਲ ਛੁੱਟੀ ਆ? ਹੈਂ?
ਉਹ ਤੇ ਕਰ ਲੂੰਗਾ।
ਕੱਲ ਨੂੰ ਛੁੱਟੀ, ਪਰਸੋਂ ਛੁੱਟੀ ਹੈ ਨਾ?
ਨਾ, ਕੱਲ ਨੂੰ ਨਹੀਂ ਹੈਗੀ।
ਕੱਲ ਨੂੰ ਮੈਂ ਕਹਿੰਦਾ ਹੋਊਗੀ, ਬਾਹਰ ਆ ਆਖਰੀ।
ਨਾ। ਪਹਿਲਾ ਆਇਆ ਰੇ, ਦੂਏ ਦੀ ਛੁੱਟੀ ਹੁੰਦੀ, ਹਾਂ।
ਉਹ ਪੰਡ ਪਾਉਣੀ ਉਨਾ ਚਿਰ ਤੈਂ।
ਹਾਂ।
ਹੁਣ ਛੁੱਟੀ ਹੈ ਨਾ, ਹੁਣ ਦਾਦੂ ਦੀ ਮਦਦ ਕਰਾ, ਪੰਡ ਪਾ। ਤੂੰ ਪੰਡ ਪਾ ਦੇ, ਮੈਂ ਪੜ ਦੇਣਾ ਰੁੱਗ ਬਰਸੀਨ ਦਾ। ਠੀਕ ਆ? ਤੂੰ ਪਾ ਦੀ ਤੂੜੀ। ਠੀਕ ਆ? ਦਾਦੀ ਦੇ ਚੋਲੇ ਮੈਸਾਂ, ਮੈਂ ਪਾ ਲੈਣੇ ਕੱਖ।
ਠੀਕ ਆ।
ਠੀਕ ਆ? ਖਿੱਚ ਦੂੰਗਾ ਕੰਮ? ਚੱਲ ਫਿਰ, ਚੱਲ ਚੱਲੀਏ, ਚੱਲ ਚੱਲੀਏ।
ਪਰ ਦਾਦੀ, ਇੰਨੇ ਵਾਰ ਤਾਂ ਰਾਤ ਨੂੰ, ਇੰਨੇ ਵਾਰ ਤਾਂ ਰਾਤ ਹੋ ਜਾਣੀ।
ਫਿਰ ਰਾਤ ਹੋਈ ਵੀ ਆ ਹੁਣ।
ਉਹ ਹੁਣ ਤਾਂ ਕਿੱਥੇ ਰਾਤ ਹੋਈ ਆ? ਦੇਖੋ, ਦਿਨ ਤਾਂ ਚੜ੍ਹਿਆ ਪਿਆ।
ਉਹ ਪਰਾਲੀ ਫੇਰ ਕੱਢ ਲੇਗਾ ਕੋਈ।
ਕੌਣ ਲੈ ਗਿਆ? ਉਹੀ ਲੈ ਗਿਆ ਹੋਣਾ ਸਾਹਿਬਜੋਤ। ਉਹ ਦੇਖ ਲੱਗਿਆ ਪਿਆ ਉਧਰ ਗੰਨਾ ਲੱਦਦਾ ਉਹ ਸਾਹਮਣੇ।
ਕੰਮ ਤਾਂ ਮਾੜਾ ਹੈ, ਠੀਕ ਨਹੀਂ ਹੈਗਾ ਕੰਮ ਫਿਰ ਇਹ।
ਉਹ ਲੱਗਿਆ ਵਾ ਲੱਦਣ। ਪੁੱਛ, ਪੁੱਛਣਾ ਤੁਹਾਨੂੰ ਤਾਂ।
ਕੱਢੀ ਵੀ ਆਪ ਤਾਂ ਲੈ, ਸੱਤ ਅੱਠ ਪੂਰੀਆਂ ਲੈ ਕੇ ਕੱਢ ਕੇ ਆ, ਦੇਖ ਲੈ ਇੱਥੇ।
ਚੱਲ ਕਿਤੇ ਨਹੀਂ, ਲੈ ਜਾਣਗੇ।
ਯਾਰ, ਜਦ ਨੂੰ ਖਤਮ ਹੋ ਜਾਣੀ, ਜਾਨੂੰ ਉੱਪਰ ਚਾਹੀਦੀ ਆ। ਹੁਣ ਸਾਲੀ ਜਿੰਦਾ ਵੀ ਨੀ ਲੱਗਣਾ ਕਿਤੇ ਤੇ। ਜਿੰਦਾ ਹੀ ਲਾ ਦੇਣਗੇ। ਉਹ ਤੇਰਾ ਘੋੜੇ ਵਾਲਾ ਲਿਆਂਦਾ ਹੈ। ਹੁਣ ਦਾਦੀ ਕਾ ਕੁੱਟਣਾ ਦਾਦੂ ਨੇ। ਸਮਝਿਆ? ਸਾਡੇ ਮਲਾਜੇ ਲਾਏ ਪਏ ਅੰਦਰ।
ਦਾਦੂ।
ਤੈਂ ਲਾਏ ਵੇ ਮਲਾਜੇ।
ਦਾਦੂ, 18 ਫਿੱਟਾਂ ਦਾ ਗੰਨਾ ਮੈਂ ਕੱਟ ਦੇਣਾ ਚਾਕੂ ਨਾਲ।
ਤੈਨੂੰ ਮੈਂ ਕਿਆ ਕਹਿੰਦਾ, ਤੇਰਾ ਮਲਾਜੇ
ਦਾਦੂ, 18 ਫਿੱਟਾਂ ਦਾ ਗੰਨਾ ਮੈਂ ਕੱਟ ਤੇਰਾ ਪਰ ਮਾਰਨਾ ਮੈਂ।
ਉੱਥੇ ਨਹੀਂ ਆਉਂਦਾ ਹੈਗਾ।
ਲੈ ਲੈ।
ਤੂੰ ਜੇ ਕੱਲ ਨੂੰ ਤੈਨੂੰ ਮਿਲਿਆ ਉਹ, ਹਾਂ, ਕਹ ਸਾਰੀ ਪਰਾਲੀ ਚੱਕਣੀ ਨਹੀਂ, ਹੁਣ ਕਟਾਈ ਤੇਰੀ ਹੈ।
ਕਟਾਈ ਨਹੀਂ।
ਹਾਂ।
ਮੈਂ ਹੁਣ ਕਰ ਦੇਣੀ ਕਟਾਈ।
ਅੱਛਾ।
ਅੱਛਾ, ਕਿਹਦੀ ਪਹਿਲਾਂ?
18 ਫਿੱਟਾਂ ਦਾ ਗੰਨਾ ਲੈ ਗਏ।
18 ਫਿੱਟ ਦਾ ਗੰਨਾ ਲੈ ਗਏ।
ਚੱਲ, ਚੱਲ, ਪਾ ਚੱਲੀਏ।
ਚੱਲ ਆ ਪੰਡ ਆ ਜਾ।
ਚਲੋ। ਨਵੇਂ ਕੱਪੜੇ ਖਰਾਬ ਹੋਣੇ ਕਹਿੰਦਾ ਮੇਰੇ।
ਨਵੇਂ ਕੱਪੜੇ ਕਿੱਥੇ ਆ? ਹੁਣ ਮੈਨੂੰ ਨਹੀਂ ਦੱਸਣਾ ਨਹੀਂ। ਦੁੱਧ ਨਹੀਂ ਪੀਂਦਾ ਗਲਾਸ ਰਾਤ ਨੂੰ? ਪੀਂਦਾ ਫਿਰ, ਆਖੇ ਤਾਂ ਪਾਉਣ ਦਾ ਫਰਜ਼ ਬਣਦਾ ਤੇਰਾ। ਹਾਂ, ਠੀਕ ਆ।
85 ਗੰਨੇ ਦੀ ਅੱਖ ਦੇਖ ਲੈ ਕਿੰਨੀ ਨੇੜੇ ਹੋਈ ਵੀ ਨਾ ਇਹਨੂੰ, ਸਾਲ ਵੀ ਦੋ ਹੋ ਗਏ ਆਇਓ ਖੜਾ ਇਹ। ਹਨਾ, ਕਿੰਨੀ ਨੇੜੇ ਅੱਖ ਦੇਖ ਲੈ ਇਹਦੀ।
ਲੈ ਵੀ ਮਿੱਤਰਾ।
ਚਲੋ ਜੀ।
ਪਾ ਦੇ, ਮੈਂ ਰੁੱਗ ਹੋਰ ਵੱਢ ਦਵਾਂ। ਤੈਂ ਪਾਉਣੇ ਸਾਰੇ ਰੁੱਗ ਹੁਣ ਇਹ। ਹਾਂ, ਇਹਨਾਂ ਤੋਂ ਤੜਕੇ ਤਾਂ ਹੀ ਪਾਉਂਗਾ, ਤੂੰ ਥੱਪਾ ਭਰ ਕੇ ਸਿੱਟ।
ਭਰ ਕੇ ਸਿੱਟ, ਸਵਾਰ ਕੇ, ਜ਼ੋਰ ਨਾਲ ਭਰ ਲੈ ਸਾਰੇ ਹੀ ਹੱਥ। ਹਾਂ, ਐਂ ਚੱਕ। ਚੱਲ। ਆ ਤੇਰੇ।
ਛੁੱਟੀ ਵਾਲੇ ਦਿਨ ਆਹੀ ਕੰਮ ਹੋਏ ਕਰਨਾ ਬਸ।
ਹੈਂ? ਕਹਿੰਦਾ ਮੈਂ ਤਾਂ ਛੁੱਟੀ ਓ ਨਾ ਹੋਵੇ। ਰਹਿਣ ਦੇ ਫਿਰ, ਨਹੀਂ ਪੈਂਦੇ, ਮੈਂ ਪਾ ਦਿੰਦਾ।
ਪਾਉਂਗਾ ਕਿਤੇ, ਜੱਟਾਂ ਦਾ ਮੁੰਡਾ ਹੈ।
ਮੈਂ ਪਾ ਦਿੰਦਾ।
ਇਹ ਮਾੜਾ ਕਿਤੇ, ਇਹ ਹੱਦ ਹੋਈ ਸਾਲੀ। ਇਹ ਸਾਰਾ ਸਰੀਰ ਫਿਰ ਕਹਿੰਦਾ ਤਾਂ ਹੀ ਭਖੂਗਾ ਸਰੀਰ। ਗੁਰਿੰਦਰ, ਓ ਗੁਰਿੰਦਰ।
ਕਿਆ ਹੋਇਆ? ਮੱਛਰ ਪੈ ਗਿਆ ਮੂੰਹ ਚ ਉਹਦੇ।
ਮੂੰਹ ਨਾ ਅੱਡ, ਮੂੰਹ ਨਾ ਅੱਡ।
ਚੱਲ ਦਾਦੂ ਨੇ ਪਾ ਦੇਣੇ, ਰਹਿਣ ਦੇ, ਚੱਲ ਆ ਜਾ।
ਪਾਊਗਾ, ਆਪਣੇ ਪਾਉਣੇ ਪੈਣੇ, ਦੋ ਰੁੱਗ ਪਾ, ਤਾਂ ਦੁੱਧ ਦਾ ਗਲਾਸ ਮਿਲਣਾ ਸ਼ਾਮ ਨੂੰ। ਆ ਦੋ ਰੁੱਗ ਤੇਰੇ ਆ।
ਪਾ ਦੇ ਛੇਤੀ ਫਟਾ ਦੀ ਫਟਾ, ਤਾਂ ਦੁੱਧ ਦਾ ਗਲਾਸ ਮਿਲਣਾ ਕਹਿੰਦਾ।
ਤਾਂ ਮਿਲਣਾ ਦੁੱਧ ਦਾ ਗਲਾਸ ਨਹੀਂ, ਦੇਖ ਲੈ ਫਿਰ।
ਪਾ ਦੇ।
ਪਾ ਦੇ, ਪਾ ਦੇ।
ਇਹ ਤਾਂ ਮੈਨੂੰ ਮਿਲ ਜੂਗਾ। ਇਹਨਾਂ ਦੇ ਗੰਦੇ ਸਮੈਲ ਵਾਸਤੇ ਤਾਂ ਨਹੀਂ ਤੱਕ ਸਕਦਾ ਮੈਂ।
ਸਮੈਲ ਆਉਂਦੀ ਹੈ? ਸਮੈਲ ਕਿੱਥੇ ਆਉਂਦੀ ਹੈ ਤੇ?
ਸਮੈਲ ਥੋੜਾ ਆਉਂਦੀ ਹੈ। ਹਰਿਆਈ ਦੀ ਸਮੈਲ ਤਾਂ ਆਉਂਦੀ ਹੁੰਦੀ ਹੈ। ਪਾ ਦੇ।
ਰਹਿਣ ਦੇ, ਤੂੰ ਆਪ ਪਾ ਲੈ, ਕਿਤੇ ਦੁੱਧ ਪੀਣ ਤੇ ਵੀ ਜਾਵੇ। ਇਹਨੇ ਕਹਿਣਾ ਸਮੈਲ ਆਉਂਦੀ ਹੈ। ਹੈਂ ਭਲਵਾਨ?
ਦੁੱਧ ਮੈਂ ਦੇਣਾ ਹੀ ਰਾਤ ਨੂੰ, ਮੈਂ ਦਾਦੀ ਨੂੰ ਕਹਿਣਾ ਵੀ ਦੁੱਧ ਨਾ ਦੇਈਂ, ਮੈਂ ਕੱਖ ਨਹੀਂ ਪਰਵਾਹ।
ਚੱਲ ਫਿਰ ਟਰੈਕਟਰ ਪਰ ਨੂੰ ਚੱਲ, ਚੱਲੀਏ ਆਪਾਂ, ਚੱਲ। ਚੱਲ ਟਰੈਕਟਰ 'ਤੇ ਬੈਠ, ਚੱਲ ਚੱਲੀਏ। ਚੱਲ, ਚੱਲ ਟਰੈਕਟਰ ਪਰ ਨੂੰ।
ਮੈਡਮ ਨੂੰ ਕਹਿਣਾ ਛੁੱਟੀ ਨਹੀਂ ਦੇਣੀ ਇਹਨੂੰ।
ਛੁੱਟੀ ਨਹੀਂ ਕਰਾਉਣੀ ਕੱਲ ਤੇ ਤੈਨੂੰ ਹੁਣ।
ਛੁੱਟੀ ਨਹੀਂ ਕਰਾਉਣੀ ਅੱਜ।
ਚਲੋ ਜੀ।
ਕਰਾਉਂਗਾ ਮੈਂ ਬਾਤ ਤਾਂ। ਦੁੱਧ ਪੀਂਦਾ ਮਾੜਾ ਜਿਹਾ ਇਹ, ਵੀ ਦੁੱਧ ਪੀਏਗਾ ਗੱਡ ਕੇ ਐਨ। ਤਾਂ ਹੀ ਗੰਨਾ ਨਹੀਂ ਚੱਕ ਹੁੰਦਾ ਆਹ।
ਆਹੋ, ਜੇ ਦੁੱਧ ਪੀਊਗਾ ਗੰਨਾ ਚੱਕ ਲੈਣਾ ਤੈਨੂੰ।
ਤਾਂ ਹੀ ਗੰਨਾ ਚੱਕੂਗਾ, ਸਾਲਾ ਇੱਕ ਗੰਨਾ ਨਹੀਂ ਚੱਕ ਹੋਇਆ, ਦੇਖ ਲੈ ਕਿੱਥੇ ਆ। ਹਾਂ।
ਨਹੀਂ, ਚੱਕ ਨਹੀਂ ਹੋਣਾ ਪੁੱਤ, ਵਜਨ ਆ ਉਹਦੇ ਚ। ਨਹੀਂ, ਵਜਨ ਬਾ ਜ਼ਿਆਦਾ ਉਹਦੇ ਚ।
ਉਹਨੂੰ ਤੰਗ ਨਾ ਕਰੋ।
ਚੱਕੇ ਨਹੀਂ ਹੋਣਾ।
ਉਧਰ ਗਿਆ ਤਾਂ ਅਸਲੀ।
ਕਿੱਥੇ?
ਜਦ ਮੈਂ
ਬੂਲਾਂ ਵਾਲੇ ਕਿੰਨੇ?
ਹਾਂ, ਕਰਤੇ ਉਹ ਸਿੱਟਤੀ, ਉਰਲੇ ਲੱਗੇ ਹੋਏ ਤੇ ਇੱਕ ਖੜੀ ਦੀ ਲਾਈਨ ਉਹ ਸਿੱਟਦੇ ਤੇ।
ਸੜਕ ਵਾਲੀ ਰਹਿ ਗਈ ਸਿੱਧੀ।
ਸੜਕ ਵਾਲੀ ਰਹਿ ਗਈ, ਪਰਾਂ ਰਹਿ ਗਿਆ ਖੂੰਜਾ ਜਿਹਾ ਉਹ।
ਕਿਹੜੇ?
ਉਹ ਪਰਾਂ ਖੂੰਜਾ, ਉਰਾਂ ਨੂੰ ਲੱਗ ਗਏ, ਉਰਲੀ ਗੇਨ ਲੱਗ ਗਏ ਤੇ ਲਾਈਨ ਉਹ।
ਯਾਨੀ ਸੜਕ ਵਾਲੀ ਸਾਰੀ ਖੁੱਡੀ ਹਲੇ?
ਪਰਸੋਂ ਚੌਥੇ ਤੱਕ ਨਿਬੜੂ।
ਜੜਾਂ ਚੱਕ ਲੈ ਗਏ ਨਾ।
ਜੜਾਂ ਚੱਕੀ ਜਾਂਦੇ ਮਾੜੀ ਮੋਟੀ ਪਈਆਂ।
ਚੱਲ।
ਚਲੋ ਠੀਕ ਹੈ ਜੀ ਬਾਈ।
ਪਰਸੋਂ ਤਾਂ ਹੋਊਗਾ ਹੀ ਕੰਮ।
ਹਾਂ, ਪਰਸੋਂ ਨਿਬੜ ਜਾਣਾ। ਚਲੋ ਚੱਲੀਏ।
ਆ ਦੋ ਰੁੱਗ ਰਹਿ ਗਏ ਤੇਰੇ ਹੁਣ। ਦੁੱਧ ਮਿਲਣਾ ਨਹੀਂ, ਜੇ ਪਾਉਂਗਾ ਤਾਂ ਮਿਲ ਜੂਗਾ, ਨਹੀਂ ਸਤਿ ਸ੍ਰੀ ਅਕਾਲ। ਉਹ ਰਹਿ ਗਏ ਦੋ। ਦੋ ਰਹਿ ਗਏ ਬਸ, ਸਿੱਧੀ ਗੱਲ ਹੈ, ਆਪਣੇ ਪਾਸ ਨਹੀਂ ਝੂਠ ਹੈਗਾ। ਤਾਂ ਦੁੱਧ ਮਿਲਣਾ, ਨਹੀਂ ਮਿਲਣਾ ਰਾਤ ਨੂੰ ਅੱਜ। ਪਾ ਦੇ। ਚੱਲ ਇੱਕੇ ਪਾ ਦੇ, ਇੱਕ ਮੈਂ ਪਾ ਦਿੰਦਾ। ਇੱਕੇ ਪਾ ਦੇ, ਚੱਲ। ਹੈਂ। ਚਾਚਾ ਕਹਿੰਦਾ ਦੇਸੀਆਂ ਪਾ ਕੇ ਦਿਓ ਦੁੱਧ। ਹੋ। ਚੱਲ।
ਚਲੋ ਜੀ।
ਜਾਓ ਪੰਡ ਵੀ ਬਣਾ ਲੈ ਇੱਕ ਵਾਰੀ ਯਾਰ। ਪੰਡ ਵੀ ਬਣਾ ਦੇ, ਛੇਤੀ ਕਰ। ਆ ਪੰਡ ਬਣਾ। ਦਮ ਹੀ ਦਮ। ਲੈ ਆ ਬਈ। ਆ ਵੀ ਚੱਕ ਲੜ। ਚੱਲ ਛੇਤੀ। ਚੱਲ। ਲੈ, ਲੈ, ਆ ਵੀ ਫੜ।
ਆ ਦੋ ਹੀ ਲੜ ਫੜ। ਦੋ ਹੀ ਲੜ ਫੜ।
ਲੈ ਫੜ, ਇਹਨੂੰ ਫੜ, ਇਹਨੂੰ ਫੜ। ਚੱਲ।
ਚਲੋ ਠੀਕ ਆ ਬਾਈ, ਫਿਰ ਮਿਲਦੇ ਆ ਜੀ।
ਚਕਾ ਦੀ।
ਚੱਲ ਬਾਏ ਕਰਦੇ ਹੁਣ, ਸਤਿ ਸ੍ਰੀ ਅਕਾਲ ਬੁਲਾ ਦੇ। ਕਹਿ ਚਲੋ ਜੀ ਠੀਕ ਆ, ਸਤਿ ਸ੍ਰੀ ਅਕਾਲ।
ਬਾਏ ਬਾਏ ਜੀ, ਸਤਿ ਸ੍ਰੀ ਅਕਾਲ ਕਰ ਦੇ।
ਸਤਿ ਸ੍ਰੀ ਅਕਾਲ ਜੀ।
ਸਵੇਰ ਨੂੰ ਮਿਲੂੰਗੇ ਜੀ।
ਸਵੇਰ ਨੂੰ ਮਿਲਾਂਗੇ।